ਵੀਰੋ, babbu maan ਨੂੰ sidhu moose wala ਨੇ ਕਿਸੇ ਟਾਈਮ ਸਲੂਟ ਮਾਰਿਆ ਸੀ ਤੇ ਕਿਹਾ ਸੀ, ਯਾਰ ਤੂੰ ਹੀ ਉਸਤਾਦ ਆ। ਹੋਇਆ ਇਉਂ ਵੀ ਕਹਿੰਦੇ ਵੀ ਦਿਬੜਾ ਵਿੱਚ ਕਹਿੰਦੇ ਪਹਿਲੇ ਦਿਨ babbu maan ਦਾ ਅਖਾੜਾ ਲੱਗਾ, ਪਹਿਲੇ ਦਿਨ sidhu moose wala ਦਾ ਅਖਾੜਾ ਲੱਗਾ ਤੇ ਦੂਜੇ ਦਿਨ babbu maan ਦਾ ਅਖਾੜਾ ਲੱਗਾ। ਤੇ ਕਹਿੰਦੇ ਜਦੋਂ babbu maan ਦੀ ਦਿਬੜਾ ਵਿੱਚ ਭੀੜ ਹੀ ਭੀੜ ਦੇਖੀ, ਲੋਕਾਂ ਦੀ ਭੀੜ ਹੀ ਭੀੜ, ਜਿੱਥੋਂ ਤੱਕ ਨਿਗਾਹ ਜਾਵੇ ਉੱਥੋਂ ਤੱਕ ਭੀੜ ਹੀ ਭੀੜ। ਤਿੰਨ ਸਟੇਟਾਂ ਦੀ ਪੁਲਿਸ ਲਿਆਉਣੀ ਪਈ ਸੀ, ਤਿੰਨ ਸਟੇਟਾਂ ਦੀ ਪੁਲਿਸ, ਇੰਨੀ ਭੀੜ ਹੋ ਗਈ। ਜਦੋਂ ਇੰਨੀ ਭੀੜ ਵੇਖੀ babbu maan ਦੇ ਇੰਨੇ ਚਾਹਣ ਵਾਲੀ ਵੇਖੇ, ਤੇ sidhu moose wala ਨੇ ਮਾਰਿਆ ਉਹਨੂੰ ਸਲੂਟ ਕਿ you are ਉਸਤਾਦ। ਉਸ ਤੋਂ ਬਾਅਦ ਫਿਰ babbu maan ਨੂੰ ਲੋਕ ਉਸਤਾਦ ਕਹਿਣ ਲੱਗ ਪਏ। ਵੀਰੋ, babbu maan ਸੱਚੀ ਉਸਤਾਦ ਆ, ਇੱਕੋ ਇੱਕ ਪੰਜਾਬੀ, ਬਾਕੀ ਸਾਰਿਆਂ ਨੇ ਤਾਂ ਭੰਡਖਾਨਾ ਹੀ ਵਿਖਾਇਆ, ਇਕੱਲੇ babbu maan ਨੇ ਹੀ ਵਿਖਾਇਆ ਹਵਾਏਂ ਫਿਲਮ ਬਣਾ ਕੇ ਅਸਲੀ ਪੰਜਾਬ, ਵੀ ਪੰਜਾਬੀਆਂ ਨਾਲ ਧੱਕਾ ਹੋਇਆ, ਮਾੜਾ ਹੋਇਆ। ਬਾਕੀ ਹੋਰ ਕਿਸੇ ਫਿਲਮ ਮੇਕਰ ਦੀ ਹੈਗੀ ਔਕਾਤ, ਕਿਸੇ ਆ ਸਿੰਗਰ ਨਚਾਰ ਦੀ ਹੈਗੀ ਔਕਾਤ ਇਹੋ ਜਿਹੀ ਫਿਲਮ ਬਣਾਉਣ ਦੀ? ਭੰਡਖਾਨਾ ਬਣਾਈ ਜਾਂਦੇ, ਨਚਾਰਖਾਨਾ, ਭੰਡਖਾਨਾ, ਨਚਾਰਖਾਨਾ, ਭੰਡਖਾਨਾ, ਲੋਕਾਂ ਨੂੰ ਨਕਲੀ ਚੀਜ਼ਾਂ ਵਿਖਾ ਵਿਖਾ ਕੇ ਹੈ। ਇਹ ਸਿਰਫ ਇੱਕ ਸੂਰਮੇ babbu maan ਦੀ ਹਿੰਮਤ ਸੀ ਇੰਨੀ ਵੀਰੋ ਕਿ ਜਿਹਨੇ ਹਵਾਏਂ ਵਰਗੀ ਫਿਲਮ ਬਣਾਈ। ਐਵੇਂ ਨਹੀਂ babbu maan ਨੂੰ ਲੋਕ ਉਸਤਾਦ ਕਹਿੰਦੇ ਆ, ਵਾਕਿਆ ਉਸਤਾਦ ਆ, ਹੋਰ ਨਹੀਂ ਕਿਸੇ ਨੇ ਬਣਾਤੀ, ਬਣਾਈ ਹੋਰ ਕਿਸੇ ਨੇ ਦੱਸੋ? ਇਹ ਉਹ ਉਸਤਾਦ babbu maan ਉਹਨੇ ਬਣਾਈ ਵੀਰੋ, ਐਵੇਂ ਨਹੀਂ sidhu moose wala ਨੇ babbu maan ਨੂੰ ਸਲੂਟ ਮਾਰਿਆ ਸੀ। ਵੀਰੋ, ਵੀਡੀਓ ਆਪਣਾ ਗੱਡ ਕੇ ਸ਼ੇਅਰ ਕਰ ਦਿਓ। ਤੇ ਅੱਜ ਤਾਂ babbu maan ਹੈਗਾ ਆ, ਪਰ ਕੱਲ੍ਹ ਨੂੰ ਜਦੋਂ ਕਦੇ babbu maan ਸ਼ਹੀਦ ਹੋ ਗਿਆ, ਲੋਕਾਂ ਨੇ ਇਹਦੀਆਂ ਸਮਾਧਾਂ ਬਣਾ ਬਣਾ ਮੱਥੇ ਟੇਕਣੇ ਨੂੰ ਰੱਬ ਮੰਨ ਲੈਣਾ। ਕਈ ਲੋਕਾਂ ਨੇ ਰੋਟੀ ਨਹੀਂ ਖਾਣੀ, ਕਈ ਫੈਨਾਂ ਨੇ ਆਪਣੀ ਜਾਨ ਦੇ ਦੇਣੀ ਆ। ਵੀਰੋ, babbu maan ਵਾਕਿਆ ਹੀ ਖੁਦ ਸੋਚੋ ਯਾਰ, ਕਿਸੇ ਹੋਰ ਦੀ ਕਿਉਂ ਇੰਨੀ ਔਕਾਤ ਨਹੀਂ ਹੈਗੀ ਫਿਲਮ ਬਣਾਉਣ ਦੀ ਚੰਗੀ? ਦੂਜੇ ਕਿਉਂ ਨਚਾਰਖਾਨਾ ਭੰਡਖਾਨਾ ਦਿਖਾਈ ਜਾਂਦੇ ਆ? ਪੰਜਾਬ ਦੇ ਅਸਲੀ ਮੁੱਦੇ ਜੋ ਅਸਲੀ ਪੰਜਾਬ ਆ ਕਿਉਂ ਨਹੀਂ ਵਿਖਾਉਂਦੇ? ਕਿਉਂਕਿ ਕਿਸੇ ਦੇ ਪਿਛਵਾੜੇ 'ਚ ਦਮ ਹੀ ਹੈ ਨਹੀਂ। ਇੱਕੋ ਇੱਕ ਸਾਡਾ ਸੂਰਮਾ ਸੀ babbu maan, ਜਿਹਨੇ ਇਹ ਸੱਚਾਈ ਵਿਖਾਈ। ਤੇ ਜਿੱਦਾਂ sidhu moose wala ਨੇ babbu maan ਨੂੰ ਸਲੂਟ ਮਾਰਿਆ ਸੀ, ਆਪਾਂ ਵੀ ਇਦਾਂ ਹੀ babbu maan ਨੂੰ ਸਲੂਟ ਮਾਰਦੇ ਹਾਂ ਵੀਰੋ। Love you babbu maan, love you.